ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਨਾਲ ਲੱਗਦੇ ਪਿੰਡ ਜਠੋੜ ਵਿਖੇ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਜੁੱਧ ਨਸ਼ਾ ਵਿਰੁੱਧ ਅਭਿਆਨ ਤਹਿਤ ਨਸ਼ਾ ਤਸਕਰ ਗੁਰਪ੍ਰੀਤ ਸਿੰਘ ਉਰਫ ਬਿੱਲਾ ਪਿੰਡ ਜਠੋੜ ਥਾਣਾ ਕਰੰਡੇ ਚ ਨਸ਼ਾ ਵੇਚ ਕੇ ਬਣਾਈ ਆਲੀ ਸ਼ਾਨ ਕੋਠੀ ਉੱਤੇ ਬਲਡੋਲਾ ਚਲਾਇਆ ਗਿਆ ਅਤੇ ਘਰ ਟਾਇਆ ਗਿਆ ਇਸ ਸਬੰਧੀ ਗੱਲਬਾਤ ਕਰਦੇ ਹੋਏ ਐਸਐਸਪੀ ਮਨਿੰਦਰ ਸਿੰਘ ਨੇ ਦੱਸਿਆ ਕਿ ਉਕਤ ਤਸਕਰ ਉੱਤੇ ਐਨਡੀपीएस ਅਤੇ ਹੋਰ ਐਕਟ ਅਧੀਨ 6 ਪਰਚੇ ਵਕ ਵਕ ਥਾਣਿਆਂ ਵਿੱਚ ਦਰਜ ਹਨ ਉਹਨਾਂ ਦੱਸਿਆ ਕਿ ਇਹ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਨਾਮਜ਼ਦ ਹੈ ਅਤੇ 10 ਸਾਲ ਦੀ ਸਜ਼ਾ ਕੱਟ ਰਿਹਾ ਹੈ ਉਹਨਾਂ ਨੇ ਦੱਸਿਆ ਕਿ ਉਕਤ ਦੋਸ਼ੀ ਵੱਲੋਂ ਨਸ਼ਾ ਤਸਕਰੀ ਦੀ ਕਾਲੀ ਕਮਾਈ ਨਾਲ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਵਿਸ਼ਾਲ ਕੋਠੀ ਨੂੰ ਟੈਹ ਟੈਰੀ ਕਰ ਦਿੱਤਾ ਗਿਆ ਹੈ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਨਸ਼ਾ ਤਸਕਰੀ ਨੂੰ ਇਹ ਸਖਤ ਸੁਨੇਹਾ ਹੈ ਕਿ ਉਹ ਜਾਂ ਤਾਂ ਇਹ ਤਸਕਰੀ ਛੱਡ ਜਾਣ ਜਾਂ ਪੰਜਾਬ ਛੱਡ ਜਾਣ ਅੱਜ ਦੀ ਜਗ੍ਹਾ ਤੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ੇਟ ਕੰਮ ਕਰਦਿਆਂ ਹੋਇਆਂ ਸਾਡੀਆਂ ਬਾਰਡਰ ਰੇਂਜ ਟੀਮ ਦੀਆਂ ਸ਼੍ਰੀ ਸੰਦੀਪ ਗੋਇਲ ਜੀ ਸਾਡੇ ਡੀਏਜੀ ਸਾਹਿਬ ਦੇ ਅਗਵਾਈ ਵਿੱਚ ਅਖਵਕ ਟੀਮਾਂ ਬਣੀਆਂ ਹੋਈਆਂ ਨੇ ਇਹ ਟੀਮਾਂ ਬਣੀਆਂ ਨੇ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆ ਵਿਰੁੱਧ ਜਿਹੜਾ ਚਲਾਇਆ ਗਿਆ ਮਹਿੰਮ ਚਲਾਈ ਗਈ ਹੈ ਉਹਦੇ ਤਹਿਤ ਕਾਰਵਾਈ ਕਰਨ ਵਾਸਤੇ ਚੱਲਿਆ ਗਿਆ ਇਹਦੇ ਚ ਤੁਹਾਨੂੰ ਪਤਾ ਹੋਵੇਗਾ ਕਿ ਬੜੀ ਧੀਰ ਤੋਂ ਜਿਹੜਾ ਸਾਡਾ ਅੰਮ੍ਰਿਤਸਰ ਦਿਹਾਤੀ ਪੁਲਿਸ ਪੰਜਾਬ ਪੁਲਿਸ ਜਿਹੜੇ ਇਹ ਨਸ਼ਾ ਤਸਕਰ ਨੇ ਇਹ ਜਿਹੜੇ ਇਹ ਕਾਲੀਆਂ ਕਰਤੂਤਾਂ ਕਰਕੇ ਕਾਲੀਆਂ ਕਮਾਈਆਂ ਕਰਕੇ ਲੋਕਾਂ ਦੇ ਬੱਚਿਆਂ ਨੂੰ ਇਹ ਗੁੰਮਰਾਹ ਕਰਦੇ ਆ ਹੋયા ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮਹਿਲ ਬਣਾਉਂਦੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੀ ਉੱਚ ਮੋਰੀ ਹੈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜਾ ਜਿਹੜੀ ਹੈਗੀ ਆ ਨਜਾਇਜ਼ ਕਬਜ਼ੇ ਦੀ ਜ਼ਮੀਨ ਤੇ ਇੱਕ ਇਹ ਨਸ਼ਾ ਸਮਗਲਰ ਨਸ਼ਾ ਤਸਕਰ ਵੱਡਾ ਜਿਹੜਾ ਮਗਰਮੱਛਾ ਹੈ ਗੁਰਪ੍ਰੀਤ ਸਿੰਘ ਏਲੀਅਸ ਬਿੱਲਾ ਪਿੰਡ ਚਠੌਲ ਥਾਣਾ ਘਰੇਂਡਾ ਜ਼ਿਲ੍ਹਾ ਅੰਮ੍ਰਿਤਸਰ ਦੇ ਹਾਤੀ ਬਿਲਕੁਲ ਤਰਨਤਾਰਨ ਦੇ ਨਾਲ ਸਟਿਆ ਹੋਇਆ ਹੈ ਇਹ ਪਿੰਡ ਹੈ ਇੱਥੇ ਇਹਨੇ ਗੁਰਪ੍ਰੀਤ ਦੇ ਖਿਲਾਫ 6 ਮੁਕਦਮੇ ਆਲਰੇਡੀ ਦਰਜ ਨੇ ਇਹਦੇ ਜਿਹੜੇ ਮੁਕਦਮੇ ਨੇ ਇੱਕ ਉਹ ਨਾ ਚੋ ਹੈਗਾ ਜਿਹੜਾ ਅਫੀਸ਼ੀਅਲ ਸੀਕ੍ਰੀਟ ਐਕਟ ਦਾ ਵੀ ਵੀ ਇਹ ਜਸੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ ਇਹ ਆਈਐਸਆਈ ਦਾ ਏਜੰਟ ਵੀ ਹੈਗਾ ਤੇ ਜਿਹੜਾ ਰੀਸੈਂਟ ਇਹਦੇ ਤੇ ਮੁਕਦਮਾ ਹੈਗਾ ਉਹ ਇਹ 36 ਕਿਲੋ ਹੈਰੋਇਨ ਜਿਹੜੀ ਹੈ ਇਹ ਪਾਕਿਸਤਾਨ ਦੇ ਸਮੱਗਲਰਾਂ ਤੋਂ ਮੰਗਾ ਕੇ ਬੀਐਸਐਫ ਵੱਲੋਂ ਕਾਰਵਾਈ ਕੀਤੀ ਗਈ ਜੰਮੂ ਵਿਖੇ ਜਿੱਥੇ ਤਿੰਨ ਜਿਹੜੇ ਹੈਗੇ ਆ ਜਿਹੜੇ ਪਾਕਿਸਤਾਨ ਨਾਗਰਿਕوں ਮਾਰੇ ਵੀ ਗਏ ਸੀਗੇ ਇਹ ਹੁਣ ਇਸ ਟਾਈਮ ਜੰਮੂ ਜੇਲ੍ਹ ਚ ਬੰਦ ਹੈ ਤਾਂ ਇਹਨੇ ਆਪਣੀ ਜਿਹੜੀ ਕਾਲੀ ਕਮਾਈ ਕਰਦਿਆਂ ਹੋਇਆ ਲਗਭਗ ਡੇਢ ਤੋਂ 2 ਕਰੋੜ ਦੀ ਹੈ ਜਿਹੜੀ ਕਰਕੇ ਪੈਸਾ ਲਾ ਕੇ ਆਪਣਾ ਇਹ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਡੋਬ ਕੇ ਉਹਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹ ਪੁਲਿਸ ਦੀ ਜਿਹੜੀ ਹੈਲਪ ਦੀ ਹੈ ਮੰਗੀ ਗਈ ਸੀ ਤੇ ਉਹਦੇ ਖਿਲਾਫ ਅੱਜ ਅਸੀਂ ਕਾਰਵਾਈ ਕਰਦੇ ਹੋਏ ਆਂ ਪਿੰਡ ਜਠੌਲ ਵਿਖੇ ਆਏ ਆ ਇਹ ਜਿਹੜਾ ਨਜਾਇਜ਼ ਕਬਜ਼ਾ ਹੈਗਾ ਸਰਕਾਰੀ ਜ਼ਮੀਨ ਤੇ ਉਹ ਛਡਾਇਆ ਜਾ ਰਿਹਾ ਜੀ ਇਹਨਾਂ ਭਾਈਆਂ ਕਿੰਨੀਆਂ ਇਸ ਦੇ ਖਿਲਾਫ ਇਹ ਅਜੇ ਜੇਲ ਜੀ ਆਈ ਦੀ ਖਿਲਾਫ 6 ਮੁਕਦਮੇ ਆਲਰੇਡੀ ਰਜਿਸਟਰਡ ਨੇ ਵੱਖ-ਵੱਖ ਧਾਰਾਵਾਂ ਦੇ ਜਿਹਦੇ ਚੋਂ ਐਨਡੀਪੀਐਸ ਐਕਟ ਵੀ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਵੀ ਨੇ ਦੇ ਆਫੀਸ਼ੀਅਲ ਸੀਕ੍ਰੇਟਸ ਐਕਟ ਵੀ ਇਹ جاسੂਸੀ ਵੀ ਕਰਦਾ ਸੀਗਾ ਪਾਕਿਸਤਾਨ ਲਈ ਉਹ ਵਾਲਾ ਮੁਕਦਮਾ ਵੀ ਇਹਦੇ ਖਿਲਾਫ ਦਰਜ ਹੈ ਜਿਹੜੀ ਜੇਲ੍ਹ ਚ ਬੰਦ ਜੰਮੂ ਜੇਲ੍ਹ ਚ ਬੰਦ ਉਸ ਵਾਸਤੇ ਕੀ ਆ ਸੀਗਾ ਇਹ ਜੰਮੂ ਦੇ ਬਾਰਡਰ ਦੇ ਨੇੜੇ ਤੋਂ 36 ਪੈਕੇਟ ਹਿਰੋਇਨ ਜਿਹੜੇ ਹੈਗੇ ਆ ਇਹਦੇ ਕੋਲ ਤੋਂ ਬਰਾਮਦ ਹੋਏ ਸੀ ਇੱਕ ਪਾਈਪ ਬਰਾਮਦ ਹੋਈ ਸੀ ਜਿਹਦੇ ਚ ਤਿੰਨ ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸੀ ਪੈਡਲਰ ਹੀ ਸੀਗੇ ਸਾਰਾ ਕਿ ਪੈਡਲਰ ਸੀ ਹੋਣਗੇ ਨਾ ਜਿੰਨਾ ਜਿਹੜੇ ਮਾਰੇ ਗਏ ਜਿਹੜੇ ਪਾਕਿਸਤਾਨੀ ਨਾਗਰਿਕ ਮਾਰੇ ਗਏ ਆ ਉਹਨਾਂ ਦੀ ਪਛਾਣ ਹਜੇ ਨਹੀਂ ਕੀਤੀ ਗਈ ਹੈ ਬਾਕੀ ਉਹ ਕਿਉਂਕਿ ਪਾਕਿਸਤਾਨ ਦੇ ਨਾਗਰਿਕ ਨੂੰ ਮਨਦੇ ਵੀ ਨਹੀਂ ਹੈਗੇ ਕਿ ਸਾਡੇ ਸੀਗੇ ਇਹ ਤੂੰ ਇੱਕ ਕੰਮ ਕਰ ਰਿਹਾ ਸੀ ਇਹ ਬਹੁਤ ਬੜੀ ਧੇਰ ਤੋਂ ਕੰਮ ਕਰ ਰਹੇ ਜੀ ਇਹ ਪਹਿਲਾ ਮੁਕਦਮਾ ਇਹਦੇ ਤੇ 2020 ਚ ਜਿਹੜਾ ਹੈਗਾ ਰਜਿਸਟਰ ਹੋਇਆ ਸੀਗਾ ਲਗਭਗ 5 ਤੋਂ 6 ਸਾਲ ਹੋ ਗਏ ਨੇ ਇਹਨੂੰ ਐਸੇ ਕਾਲੀਆਂ ਕਰਤੂਤਾਂ ਕਰਦੇ ਹੋ ਮੈਂ ਸਰ ਇਕੱਲਾ ਹੀ ਕੰਮ ਕਰਦਾ ਪ੍ਰਵਾਤ ਤੋਂ ਹੋਰ ਵੀ ਤੂੰ ਜਾਂ ਕਿਸੇ ਹੋਰ ਦੇ ਖਿਲਾਫ ਹੈ ਆਪਾਂ ਇਹਦੇ ਖਿਲਾਫ ਐਫ ਆਈ ਆਰ ਰਜਿਸਟਰਡ ਨੇ ਬਾਕੀ ਜਿਹੜੇ ਇਹਦੇ ਭਾਈਵਾਲ ਨੇ ਸਾਥੀ ਨੇ ਉਹਨਾਂ ਦੇ ਖਿਲਾਫ ਵੀ ਵੱਖ-ਵੱਖ ਮੁਕੱਦਮੇ ਰਜਿਸਟਰਡ ਨੇ ਪਿੰਡ 'ਚ ਵੀ ਤੇ ਬਾਕੀ ਵੀ ਆਸ-ਪਾਸੇ ਦੇ ਜਿਹੜੇ ਘਰ ਨੇ ਉਹਨਾਂ ਤੋਂ ਦੇਖ ਕੇ ਜਿਸ ਤਰ੍ਹਾਂ ਜਿਸ ਲੋਕੇਲਿਟੀ 'ਚ ਘਰ ਆਸ-ਪਾਸੇ ਘਰ ਤੁਸੀਂ ਦੇਖ ਸਕਦੇ ਕਿ ਜਿਹੜੇ ਆਪਣਾ ਦਿਹਾੜੀ ਟੱਪਾ ਕਰਕੇ ਜਾਂ ਮਿੰਟੋ ਮਜ਼ਦੂਰੀ ਕਰਕੇ ਰਹਿੰਦੇ ਇਹਨਾਂ ਵਿੱਚ ਇਹ ਮਹਿਲ ਪਾ ਲਿਆ ਤੁਹਾਡੀ ਤਾਂ ਨਿਗਾਹ ਗਈ ਜੀ ਇਸਦੇ ਵੱਲ ਜਾਂ ਤੁਹਾਡੇ ਕੋਲ ਇਨਫੋਰਮੇਸ਼ਨ ਸੀ ਕਿ ਲਗਾਤਾਰ ਕੰਮ ਕਰ ਰਿਹਾ ਜੀ ਜੀ ਬਿਲਕੁਲ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਅਮਰਿਤਸਰ ਦੇ ਹਾਤੀ ਪੁਲਿਸ ਪੂਰੀ ਵਚਨਬੱਧ ਹੈ ਜੀ ਐਦਾਂ ਦੇ ਜਿਹੜੇ ਨਸ਼ਾ ਤਸਕਰ ਨੇ ਜਿਹੜੇ ਆਮ ਲੋਕਾਂ ਨੂੰ ਜਿਹੜੇ ਹੈਗੇ ਆ ਗੁੰਮਰਾਹ ਕਰਕੇ ਸਾਡੇ ਯੂਥ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਨਸ਼ੇ ਦੇ ਦਲਦਲ 'ਚ ਫਸਾ ਕੇ ਆਪ ਆਪਣੇ ਮੈਲ ਸਜਾਣ ਦੀ ਕੋਸ਼ਿਸ਼ ਕਰਦੇ ਨੇ ਉਹ ਇਦਾਂ ਦੀ ਜਿਹੜੀਆਂ ਚੀਜ਼ਾਂ ਨੇ ਉਹ ਬਿਲਕੁਲ ਸਮਾਜ 'ਚ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਂਦੀਆਂ ਤੇ ਸਾਡੇ ਵੱਲੋਂ ਵੀ ਪੁਲਿਸ ਵੱਲੋਂ ਵੀ ਇਦਾਂ ਦੀ ਜਿਹੜੀ ਕਾਰਵਾਈ ਹੈ ਉਹ ਸਖਤ ਕਾਰਵਾਈ ਜਿਹੜੀ ਬਿਲਕੁਲ ਜੀ ਇਹ ਜਿਹੜਾ ਸਰਕਾਰੀ ਜ਼ਮੀਨ ਤੇ ਕਬਜ਼ਾ ਹੈਗਾ ਇਹ ਪੂਰਾ ਜਿਹੜਾ ਕਬਜ਼ਾ ਹੈਗਾ ਸਰਕਾਰ ਨੂੰ ਵਾਪਸ ਲੈ ਕੇ ਦਿੱਤਾ ਜਾਏ ਸਰ ਇੱਕ ਥੋੜਾ ਕਨਫਰਮ ਕਰ ਇਹ ਸ਼ਿੰਦਾ ਇਹ ਉਹ ਤਾਂ ਨਹੀਂ ਜਿਹੜਾ ਨਟੋਰੀਅਨ ਸ਼ਿੰਦਾ ਵੀ ਕਹਿੰਦੇ ਸੀ ਇਹਨੂੰ ਕੁਸ਼ਿੰਦਾ ਹੈਗਾ ਇਹ ਬਿੱਲਾ ਹੈ ਜੀ ਇਹਦਾ ਨਾ ਗੁਰਪ੍ਰੀ ਤੇਲਿਆਸ ਬਿੱਲਾ ਠੀਕ ਹੈ ਸਰ ਠੀਕ ਹੈ ਜੀ